ਫਿਰ ਫੋਨ ਅੱਗੇ ਕਰੀ ਜਾਂਦਾ ਯਾਰ।
कुछ दुआएं देना चाहते हैं आपको, जन्मदिन पर कुछ नजराने देना चाहते हैं आपको। प्रभु करे आप जीवन में हमेशा खुश रहो, यही एक प्यारी सी मुबारकबाद देना चाहते हैं आपको। ਅੱਜ ਬਹੁਤ ਹੀ ਸਮਝ ਲਓ ਵੀ ਸਾਡੇ ਸਤਿਕਾਰਯੋਗ ਵੱਡੇ ਭਾਈ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਮਹਾਮੰਤਰੀ ਸ਼੍ਰੀ ਤਰੁਣ ਚੁੱਘ ਜੀ ਦਾ ਅੱਜ ਜਨਮਦਿਨ ਹੈ। ਉਹਨਾਂ ਦਾ ਜਨਮਦਿਨ ਅਸੀਂ ਮਨਾਉਣ ਵਾਸਤੇ ਮੇਰੀ ਰਾਤੀ ਗੱਲ ਹੋਈ ਸੀ। ਮੈਂ ਕਿਹਾ, "ਭਾਜੀ, ਕੋਈ ਕੱਲ੍ਹ ਦਾ ਕੀ ਪ੍ਰੋਗਰਾਮ ਹੈ?" ਮੈਨੂੰ ਕਹਿੰਦੇ, "ਕੋਈ ਪ੍ਰੋਗਰਾਮ ਹੋਰ ਨਾ ਰੱਖਣਾ।" ਮੈਂ ਕਿਹਾ, ਕੁਝ ਕਾਰਜਕਰਤਾ ਦੇ ਵਿੱਚ ਖੁਸ਼ੀ ਹੈ ਵੀ ਉਹ ਕਹਿੰਦੇ ਕੇਕ ਕੱਟਣੇ ਨੇ, ਕੋਈ ਢੋਲ ਵਜਾ ਕੇ ਨੱਚਣਾ ਹੈ, ਪਰ ਉਹਨਾਂ ਨੇ ਕਿਹਾ ਵੀ ਤੁਸੀਂ ਇਹ ਕਾਰਜਕ੍ਰਮ ਕਰੋ ਚਾਹੇ ਨਾ ਕਰੋ ਇਹ ਕੇਕ ਵਾਲੇ, ਪਰ ਮੇਰਾ ਇੱਕ ਕਾਰਜਕ੍ਰਮ ਜ਼ਰੂਰ ਕਰਨਾ, ਪਿੰਗਲਵਾੜੇ ਜਾ ਕੇ ਜਿਹੜੇ ਵਿਕਲਾਂਗ ਨੇ, ਜਿਹੜੇ ਬਿਮਾਰ ਲੋਕ ਨੇ, ਜਿਹੜੇ ਬੜੇ ਸਾਲਾਂ ਤੋਂ ਇੱਥੇ ਰਹਿ ਰਹੇ ਨੇ, ਜਿਹੜੇ ਯਤੀਮ ਲੋਕ ਨੇ, ਚਲੋ ਪ੍ਰਮਾਤਮਾ ਕਦੀ ਵੀ ਕਿਸੇ ਨੂੰ ਵੀ ਪਿੰਗਲਵਾੜੇ ਨਾ ਲੈ ਕੇ ਆਵੇ, ਅਸੀਂ ਅਰਦਾਸ ਕਰਦੇ ਹਾਂ। ਉਹਨਾਂ ਨੂੰ ਕੁਝ ਤੁਸੀਂ ਦੇਖ ਰਹੇ ਹੋ ਵੀ ਦੋ ਬੋਰੇ ਨੇ ਬਹੁਤ ਵੱਡੇ, ਇੱਕ ਵਿੱਚ ਸਲੀਪਰ ਨੇ, ਤੁਹਾਨੂੰ ਸਲੀਪਰ ਵੀ ਅਸੀਂ ਦਿਖਾਏ ਨੇ, ਬਹੁਤ ਵਧੀਆ ਕੰਪਨੀ ਦੇ ਸਲੀਪਰ ਨੇ ਔਰ ਕੁਝ ਬੂਟ ਨੇ ਜਿਹੜੇ ਅਸੀਂ ਅੱਜ ਪਿੰਗਲਵਾੜੇ ਦੇ ਵਿੱਚ ਵੰਡਣ ਆਏ ਹਾਂ। ਔਰ ਇਸੇ ਤਰ੍ਹਾਂ ਅਸੀਂ ਹਰ ਸਾਲ ਤਰੁਣ ਚੁੱਘ ਜੀ ਦਾ ਜਨਮਦਿਨ ਮਨਾਉਂਦੇ ਹਾਂ। ਕਦੀ ਅਸੀਂ ਕੁਸ਼ਟ ਆਸ਼ਰਮ ਜਾਂਦੇ ਹਾਂ, ਕਦੀ ਪਿੰਗਲਵਾੜੇ ਆਉਂਦੇ ਹਾਂ, ਕਦੀ ਅਸੀਂ ਕੁਛ ਲੰਗਰ ਲਾਉਂਦੇ ਹਾਂ। ਉਹਨਾਂ ਨੇ ਸਾਨੂੰ ਇਹ ਇੰਸਟਰਕਸ਼ਨ ਦਿੱਤੀਆਂ ਹੋਈਆਂ ਵੀ ਤੁਸੀਂ ਮੇਰਾ ਜਨਮਦਿਨ ਵਿਕਲਾਂਗਾਂ ਦੇ ਵਿੱਚ ਜਾ ਕੇ ਮਨਾਉਣਾ ਹੈ। ਤੇ ਤੁਸੀਂ ਦੇਖ ਰਹੇ ਹੋ ਵੀ ਅੱਜ ਬਹੁਤ ਸਤਿਕਾਰਯੋਗ ਸਾਡੇ ਇੱਥੋਂ ਪਿੰਗਲਵਾੜੇ ਦੇ ਭੱਟੀ ਸਾਹਿਬ ਜਿਹੜੇ ਐਡਮਿਨਿਸਟ੍ਰੇਟਰ ਨੇ ਔਰ ਗੁਰਮੀਤ ਸਿੰਘ ਜੀ ਜਿਹੜੇ ਇੱਥੋਂ ਦੇ ਸਟੋਰ ਕੀਪਰ ਨੇ, ਉਹਨਾਂ ਨੇ ਸਾਨੂੰ ਬੇਨਤੀ ਕੀਤੀ, ਉਹਨਾਂ ਨੂੰ ਅਸੀਂ ਬੇਨਤੀ ਕੀਤੀ ਵੀ ਅਸੀਂ ਕੁਝ ਇਹ ਕੋਈ ਸਮਾਨ ਵੰਡਣਾ ਚਾਹੁੰਦੇ ਹਾਂ। ਉਹਨਾਂ ਨੇ ਸਾਨੂੰ ਉੱਥੇ ਸਿੱਧਾ ਲੈ ਗਏ ਜਿੱਥੇ ਚਲੋ ਮੇਰੀਆਂ ਭੈਣਾਂ ਬੈਠੀਆਂ ਸੀ, ਮੇਰੀਆਂ ਮਾਵਾਂ ਬੈਠੀਆਂ ਸੀ, ਮੇਰੇ ਬਜ਼ੁਰਗ ਬੈਠੇ ਸੀ। ਅਸੀਂ ਉਹਨਾਂ ਨੂੰ ਜਾ ਕੇ ਕੁਝ ਆਪਣੇ ਹੱਥੀਂ ਜੋੜੇ ਵੰਡੇ ਵੀ ਨੇ। ਔਰ ਬਾਕੀ ਉਹਨਾਂ ਨੇ ਕਿਹਾ ਵੀ ਕੁਝ ਡਿਮਾਂਡ ਹੋਰ ਦੂਸਰੇ, ਕਿਉਂਕਿ ਇਹਨਾਂ ਦੀਆਂ ਬਹੁਤ ਬ੍ਰਾਂਚਿਸ ਨੇ ਪਿੰਗਲਵਾੜੇ ਵਾਲਿਆਂ ਦੀਆਂ, ਉਹ ਕਹਿੰਦੇ ਵੀ ਜਿੰਨੀ ਕੋਈ ਡਿਮਾਂਡ ਇੱਥੇ ਸ਼ੰਟੀ ਜੀ ਹੋਏਗੀ, ਅਸੀਂ ਇੱਥੇ ਦਿਆਂਗੇ, ਬਾਕੀ ਡਿਮਾਂਡ ਦੇ ਹਿਸਾਬ ਨਾਲ ਅਸੀਂ ਬਾਹਰ ਭੇਜ ਦਿਆਂਗੇ। ਤੁਸੀਂ ਦੇਖ ਰਹੇ ਹੋ ਵੀ ਅੱਜ ਕੁਝ ਜ਼ਿਆਦਾ ਲੋਕ ਨਹੀਂ ਅਸੀਂ ਆਏ। ਮੇਰੇ ਨਾਲ ਬਹੁਤ ਮੇਰਾ ਛੋਟਾ ਵੀਰ ਜਿਹੜਾ ਜਲਿਆਂਵਾਲਾ ਬਾਗ ਮੰਡਲ ਦਾ ਅਧਿਅਕਸ਼ ਹੈ ਸੁਧੀਰ ਬਜਰੰਗੀ, ਉਹਨਾਂ ਦੇ ਨਾਲ ਜਨਰਲ ਸੈਕਟਰੀ ਦਵਿੰਦਰ ਬੌਬੀ ਜੀ, ਉਪਾਧਿਅਕਸ਼ ਵਿਜੇ ਸਿੰਘਾਨੀਆ ਜੀ, ਵਾਰਡ ਨੰਬਰ 58 ਤੋਂ ਜਿਨ੍ਹਾਂ ਨੇ ਚੁਣਾਵ ਲੜਨਾ ਵੈ ਵਿਸ਼ਾਲ ਸ਼ੂਰ ਜੀ, ਗੌਤਮ ਉਮੜ ਜੀ, ਰੋਹਿਤ ਭੋਲੂ ਜਿਹੜਾ ਯੁਵਾ ਮੋਰਚਾ ਤੋਂ ਨੇ, ਗੋਰੀ ਜੀ, ਵਰੁਣ ਅਗਰਵਾਲ ਜੀ, ਨਿਖਿਲ ਜੀ, ਅੰਸ਼ੁਲ ਖੰਨਾ, ਦਾਨਿਸ਼ ਯੁਵਾ ਮੋਰਚਾ ਤੋਂ, ਯੁਵਾ ਮੋਰਚਾ ਦੇ ਜਿਹੜੇ ਸੈਕਟਰੀ ਨੇ ਹਰਸ਼ ਜੀ, ਮਤਲਬ ਕਿ ਸਾਰੇ ਕਾਰਜਕਰਤਾ ਆਪਾਂ ਕੋਈ ਇੱਥੇ ਕੋਈ ਅਸੀਂ ਸਮਝ ਲਓ ਵੀ ਉਹਨਾਂ ਦਾ ਜਨਮ ਦਿਨ ਮਨਾਉਣ ਵਾਸਤੇ ਆਏ ਆ। ਔਰ ਮੈਂ ਕੋਈ ਇੱਥੇ ਰਾਜਨੀਤਿਕ ਗੱਲ ਨਹੀਂ ਕਰਾਂਗਾ। ਅੱਜ ਸਾਨੂੰ ਇਹ ਕਿਹਾ ਗਿਆ ਸੀ ਵੀ ਜਾ ਕੇ ਤੁਸੀਂ ਉੱਥੇ ਸਵੇਰੇ ਇਹ ਚੀਜ਼ਾਂ ਵੰਡ ਕੇ ਆਓ। ਔਰ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਪਰਮ ਪਿਤਾ ਪਰਮੇਸ਼ਵਰ ਅੱਗੇ ਅਰਦਾਸ ਕਰਨਾ, ਜਦੋਂ ਮੈਂ ਉਹਨਾਂ ਦੇ ਪੈਰਾਂ ਦੇ ਵਿੱਚ ਜੋੜੇ ਪਾਨਾ ਪਿਆ ਸੀ, ਮੇਰੇ ਰੂਹ ਨੂੰ ਇੰਨਾ ਕੁ ਸਕੂਨ ਮਿਲਿਆ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਕਿੰਨੀ ਮੈਨੂੰ ਅੰਦਰੋਂ ਖੁਸ਼ੀ ਮਿਲੀ ਹੈ। ਮੈਂ ਜਦੋਂ ਉਹਨਾਂ ਦੇ ਪੈਰਾਂ ਨੂੰ ਹੱਥ ਲਾਇਆ ਤੇ ਉਹਨਾਂ ਦੇ ਪੈਰਾਂ ਦੀ ਧੂੜ ਨੂੰ ਮੈਂ ਆਪਣੇ ਮੱਥੇ ਤੇ ਲਾਇਆ ਤੇ ਮੈਂ ਦੱਸ ਨਹੀਂ ਸਕਦਾ ਕਿ ਮੇਰੀ ਰੂਹ ਨੂੰ ਕਿੰਨਾ ਕੁ ਸਕੂਨ ਮਿਲਿਆ। ਇਸ ਕਰਕੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵਾਂ ਵੀ ਅਸੀਂ ਹੋਰ ਸ਼ੋਰ ਸ਼ਰਾਬੇ ਨਾ ਕਰੀਏ, ਨਾ ਐਵੇਂ ਹੋਰ ਕਿਤੇ ਪੈਸੇ ਵੇਸਟ ਕਰੀਏ, ਇਹੋ ਜਿਹੀਆਂ ਥਾਵਾਂ ਤੇ ਆ ਕੇ ਅਸੀਂ ਆਪਣੇ ਜਨਮ ਦਿਨ ਮਨਾਈਏ। ਔਰ ਨਾਲ ਦੇ ਨਾਲ ਤੁਹਾਨੂੰ ਤਰੁਣ ਚੁੱਘ ਜੀ ਨੂੰ ਅਸੀਂ ਜਨਮ ਦਿਨ ਦੀ ਬਹੁਤ ਬਹੁਤ ਵਧਾਈ ਦਿੰਦੇ ਹਾਂ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ, ਇਸੇ ਤਰ੍ਹਾਂ ਉਹ ਦੇਸ਼ ਦੀ, ਸਮਾਜ ਦੀ ਅਤੇ ਭਾਰਤੀ ਜਨਤਾ ਪਾਰਟੀ ਦੀ ਸੇਵਾ ਕਰਦੇ।